ਭਰਾ ਦੀ ਲਾ+ਸ਼ ਦੇ ਭੈਣ ਨੇ ਰੱਖੜੀ ਬੰਨੀ ਤਾਂ ਮਾਹੌਲ ਗਮਗੀਨ ਹੋ ਗਿਆ ਤੇ ਧਾਹਾਂ ਮਾਰ ਕੇ ਰੋਂਦੀ ਭੈਣ ਨੂੰ ਦੇਖ ਹਰ ਅੱਖ ਨਮ ਹੋ ਗਈ। ਘਟਨਾ Raikot ਦੀ ਹੈ, ਜਿੱਥੋਂ ਦੇ 21 ਸਾਲਾ ਨੌਜਵਾਨ ਸੰਦੀਪ ਸਿੰਘ ਦੀ Canada ਦੇ ਸ਼ਹਿਰ Surrey ਵਿਖੇ 25 ਜੁਲਾਈ ਅਚਾਨਕ ਮੌਤ ਹੋ ਗਈ ਸੀ। ਅੱਜ ਜਿਵੇਂ ਹੀ ਸੰਦੀਪ ਸਿੰਘ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਚਾਰੇ ਪਾਸੇ ਸੋਗ ਪਸਰ ਗਿਆ। ਇਸ ਮੌਕੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਤੇ ਦੋਸਤਾਂ ਮਿੱਤਰਾਂ ਨੇ ਸੇਜਲ ਅੱਖਾਂ ਨਾਲ ਉਸ ਨੂੰ ਅੰਤਿਮ ਵਿਦਾਇਗੀ ਦਿੱਤੀ। ਇਸ ਮੌਕੇ ਮ੍ਰਿਤਕ ਦੇ ਚਾਚਾ ਰਜਿੰਦਰ ਸਿੰਘ ਕਾਕਾ ਪ੍ਰਧਾਨ ਤੇ ਭਰਾ ਸੁਮਨਦੀਪ ਸਿੰਘ ਨੇ ਦੱਸਿਆ ਕਿ ਮ੍ਰਿਤਕ ਸੰਦੀਪ ਸਿੰਘ 3 ਸਾਲ ਪਹਿਲਾਂ Canada ਦੇ ਸ਼ਹਿਰ Surrey ਵਿਖੇ ਸਟੱਡੀ ਵੀਜ਼ਾ ਤੇ ਗਿਆ ਸੀ, ਜਿੱਥੇ ਉਹ ਆਪਣੇ ਵੱਡੇ ਭਰਾ ਸੁਮਨਦੀਪ ਸਿੰਘ ਕੋਲ ਰਹਿ ਰਿਹਾ ਸੀ। ਅਚਾਨਕ ਉਸ ਦੀ ਮੌਤ ਹੋ ਗਈ।
ਸੁਮਨਦੀਪ, ਹਾਂਜੀ।
ਉਹਨਾਂ ਵਿੱਚ ਕੀ ਘਟਨਾ ਵਾਪਰੀ ਹੈ?
ਹਾਂਜੀ, ਮੇਰਾ Brother 21 ਸਾਲ ਦਾ ਸੀਗਾ। Surrey ਵਿੱਚ ਸਟੂਡੈਂਟ ਬੇਸ ਤੇ ਗਿਆ ਸੀ Canada ਤੇ 24th ਨੂੰ, 25 ਤਰੀਕ ਨੂੰ ਮੇਰੀ 12 ਕੁ ਵਜੇ ਗੱਲ ਹੋਈ। ਫਿਰ ਉਹ ਤੋਂ ਬਾਅਦ ਇਹ ਰੋਟੀ ਖਾਣ ਬੈਠਿਆ, ਮੈਂ ਕੰਮ ਤੇ ਸੀਗਾ ਤੇ ਘਰੇ ਰੋਟੀ ਫਸ ਗਈ ਗਲੇ ਵਿੱਚ ਤੇ ਕੋਈ ਸੀਗਾ ਨਹੀਂ ਘਰੇ, ਤੇ ਜਦੋਂ ਮੈਂ ਸ਼ਾਮ ਨੂੰ ਆਇਆ ਤਦ ਤੱਕ ਸੀਗਾ ਨਹੀਂ। ਹਾਂਜੀ, ਤੇ ਪਿੰਡ ਹੈਗਾ ਇਹਦਾ Raikot ਤੇ ਡੈਡੀ ਦਾ ਨਾਮ ਹੈਗਾ ਬਲਦੇਵ ਸਿੰਘ। ਹਾਂਜੀ।
ਤੁਸੀਂ ਨਾਲ ਹੀ Surrey ਸੀ ਉੱਥੇ ਜੀ?
ਹਾਂਜੀ, ਅਸੀਂ ਸੇਮ ਸੇਮ ਜਗ੍ਹਾ ਤੇ ਰਹਿੰਦੇ ਸੀ।
ਤੇ ਕਦੋਂ ਇਹਦੀ ਮ੍ਰਿਤਕ ਦੇਹ ਲੈ ਕੇ ਆਏ ਇੱਥੇ ਤੁਸੀਂ?
ਹਾਂਜੀ।
ਇਹਦੀ ਮ੍ਰਿਤਕ ਦੇਹ ਕਦੋਂ ਲੈ ਕੇ ਆਏ ਹੋ?
ਅੱਜ ਹੀ ਲੈ ਕੇ ਆਏ ਹਾਂ। ਹਾਂਜੀ।
ਰਹਿਣਦੱਤ ਕੌਸ਼ਿਕ।
ਤੇ ਕੀ ਗੱਲਬਾਤ ਹੋਈ ਹੈ ਇਹ?
ਅੱਜ ਹੀ ਸਾਡੇ ਇੱਕ Raikot ਦੇ ਬਹੁਤ ਮਿਹਨਤੀ ਤੇ ਸਮਾਜ ਸੇਵੀ ਪਰਿਵਾਰ ਰਜਿੰਦਰ ਸਿੰਘ ਕਾਕਾ ਜੀ, ਉਹਨਾਂ ਦਾ ਭਤੀਜਾ ਸੀ ਸੰਦੀਪ ਸਿੰਘ, ਜੋ ਕਿ Canada ਦੇ ਵਿੱਚ ਰਹਿੰਦਾ ਸੀਗਾ। ਉੱਥੇ ਉਹਨਾਂ ਦੇ ਗਲੇ ਦੇ ਵਿੱਚ ਬੁਰਕੀ ਫਸਣ ਕਰਕੇ ਉੱਥੇ ਉਹਨਾਂ ਦੀ ਮੌਤ ਹੋ ਗਈ 25-26 ਜੁਲਾਈ ਨੂੰ Canada ਦੇ ਵਿੱਚ, ਔਰ ਅੱਜ ਉਹਨਾਂ ਦੀ ਡੈੱਡ ਬੋਡੀ ਇੱਥੇ ਆਈ ਹੈ, ਜੋ ਕਿ ਬਹੁਤ ਇੱਕ ਮੰਦਭਾਗੀ ਘਟਨਾ ਸਾਡੇ ਸ਼ਹਿਰ ਲਈ। ਔਰ ਜਿਹੜਾ ਇਹ ਪਰਿਵਾਰ ਆ, ਬਹੁਤ ਹੀ ਲੋਕਾਂ ਨਾਲ ਮਿਲਣਯੋਗ ਆ ਔਰ ਸਮਾਜ ਸੇਵੀ ਪਰਿਵਾਰ ਆ। ਸਾਡੇ ਰਜਿੰਦਰ ਸਿੰਘ ਕਾਕਾ ਜੀ ਨੇ ਇਹ ਸਾਰਾ ਜਿਹੜਾ ਸ਼ਮਸ਼ਾਨ ਘਾਟ ਆ, ਇਹ ਵੀ ਆਪਦੇ ਹੱਥੀਂ ਆਪ ਤਿਆਰ ਕਰਾਇਆ, ਔਰ ਇਹ ਨਹੀਂ ਪਤਾ ਸੀ ਕਿ ਅੱਜ ਆਪਦੇ ਬੱਚੇ ਨੂੰ ਇੱਥੇ ਲੈ ਕੇ ਆਉਣਾ ਪਊਗਾ। ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਔਰ ਸਾਡੇ ਸ਼ਹਿਰ Raikot ਸ਼ਹਿਰ ਨੂੰ ਪੂਰਾ ਸਦਮੇ 'ਚ।
ਭਰਾ ਦੀ ਲਾ+ਸ਼ ਦੇ ਭੈਣ ਨੇ ਰੱਖੜੀ ਬੰਨੀ ਤਾਂ ਮਾਹੌਲ ਗਮਗੀਨ ਹੋ ਗਿਆ ਤੇ ਧਾਹਾਂ ਮਾਰ ਕੇ ਰੋਂਦੀ ਭੈਣ ਨੂੰ ਦੇਖ ਹਰ ਅੱਖ ਨਮ ਹੋ ਗਈ। ਘਟਨਾ Raikot ਦੀ ਹੈ, ਜਿੱਥੋਂ ਦੇ 21 ਸਾਲਾ ਨੌਜਵਾਨ ਸੰਦੀਪ ਸਿੰਘ ਦੀ Canada ਦੇ ਸ਼ਹਿਰ Surrey ਵਿਖੇ 25 ਜੁਲਾਈ ਅਚਾਨਕ ਮੌਤ ਹੋ ਗਈ ਸੀ। ਅੱਜ ਜਿਵੇਂ ਹੀ ਸੰਦੀਪ ਸਿੰਘ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਚਾਰੇ ਪਾਸੇ ਸੋਗ ਪਸਰ ਗਿਆ। ਇਸ ਮੌਕੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਤੇ ਦੋਸਤਾਂ ਮਿੱਤਰਾਂ ਨੇ ਸੇਜਲ ਅੱਖਾਂ ਨਾਲ ਉਸ ਨੂੰ ਅੰਤਿਮ ਵਿਦਾਇਗੀ ਦਿੱਤੀ। ਇਸ ਮੌਕੇ ਮ੍ਰਿਤਕ ਦੇ ਚਾਚਾ ਰਜਿੰਦਰ ਸਿੰਘ ਕਾਕਾ ਪ੍ਰਧਾਨ ਤੇ ਭਰਾ ਸੁਮਨਦੀਪ ਸਿੰਘ ਨੇ ਦੱਸਿਆ ਕਿ ਮ੍ਰਿਤਕ ਸੰਦੀਪ ਸਿੰਘ 3 ਸਾਲ ਪਹਿਲਾਂ Canada ਦੇ ਸ਼ਹਿਰ Surrey ਵਿਖੇ ਸਟੱਡੀ ਵੀਜ਼ਾ ਤੇ ਗਿਆ ਸੀ, ਜਿੱਥੇ ਉਹ ਆਪਣੇ ਵੱਡੇ ਭਰਾ ਸੁਮਨਦੀਪ ਸਿੰਘ ਕੋਲ ਰਹਿ ਰਿਹਾ ਸੀ। ਅਚਾਨਕ ਉਸ ਦੀ ਮੌਤ ਹੋ ਗਈ।
ਸੁਮਨਦੀਪ, ਹਾਂਜੀ।
ਉਹਨਾਂ ਦੇ ਕੀ ਘਟਨਾ ਵਾਪਰੀ ਹੈ?
ਹਾਂਜੀ, ਮੇਰਾ Brother 21 ਸਾਲ ਦਾ ਸੀਗਾ, Surrey ਵਿੱਚ ਸਟੂਡੈਂਟ ਬੇਸ ਤੇ ਗਿਆ ਸੀ Canada ਤੇ 24th ਨੂੰ, 25 ਤਰੀਕ ਨੂੰ ਮੇਰੀ 12 ਕੁ ਵਜੇ ਗੱਲ ਹੋਈ। ਫਿਰ ਉਹ ਤੋਂ ਬਾਅਦ ਇਹ ਰੋਟੀ ਖਾਣ ਬੈਠਿਆ, ਮੈਂ ਕੰਮ ਤੇ ਸੀਗਾ ਤੇ ਘਰੇ ਰੋਟੀ ਫਸ ਗਈ ਗਲੇ ਵਿੱਚ ਤੇ ਕੋਈ ਸੀਗਾ ਨਹੀਂ ਘਰੇ, ਤੇ ਜਦੋਂ ਮੈਂ ਸ਼ਾਮ ਨੂੰ ਆਇਆ ਤਦ ਤੱਕ ਸੀਗਾ ਨਹੀਂ। ਹਾਂਜੀ, ਤੇ ਪਿੰਡ ਹੈਗਾ ਇਹਦਾ Raikot ਤੇ ਡੈਡੀ ਦਾ ਨਾਮ ਹੈਗਾ ਬਲਦੇਵ ਸਿੰਘ। ਹਾਂਜੀ।
ਤੁਸੀਂ ਨਾਲ ਹੀ Surrey ਸੀ ਉੱਥੇ ਜੀ?
ਹਾਂਜੀ, ਅਸੀਂ ਸੇਮ ਸੇਮ ਜਗ੍ਹਾ ਤੇ ਰਹਿੰਦੇ ਸੀ।
ਤੇ ਕਦੋਂ ਇਹਦੀ ਮ੍ਰਿਤਕ ਦੇਹ ਲੈ ਕੇ ਆਏ ਇੱਥੇ ਜੀ?
ਹਾਂਜੀ।
ਇਹਦੀ ਮ੍ਰਿਤਕ ਦੇਹ ਕਦੋਂ ਲੈ ਕੇ ਆਏ ਹੋ?
ਅੱਜ ਹੀ ਲੈ ਕੇ ਆਏ ਹਾਂ। ਹਾਂਜੀ।
ਨਰੈਣ ਦੱਤ ਕੌਸ਼ਿਕ।
ਤੇ ਕੀ ਗੱਲਬਾਤ ਹੋਈ ਹੈ ਇਹ?
ਅੱਜ ਹੀ ਸਾਡੇ ਇੱਕ Raikot ਦੇ ਬਹੁਤ ਮਿਹਨਤੀ ਤੇ ਸਮਾਜ ਸੇਵੀ ਪਰਿਵਾਰ ਰਜਿੰਦਰ ਸਿੰਘ ਕਾਕਾ ਜੀ, ਉਹਨਾਂ ਦਾ ਭਤੀਜਾ ਸੀ ਸੰਦੀਪ ਸਿੰਘ, ਜੋ ਕਿ Canada ਦੇ ਵਿੱਚ ਰਹਿੰਦਾ ਸੀਗਾ। ਉੱਥੇ ਉਹਨਾਂ ਦੇ ਗਲੇ ਦੇ ਵਿੱਚ ਬੁਰਕੀ ਫਸਣ ਕਰਕੇ ਉੱਥੇ ਉਹਨਾਂ ਦੀ ਮੌਤ ਹੋ ਗਈ 25 26 ਜੁਲਾਈ ਨੂੰ Canada ਦੇ ਵਿੱਚ, ਔਰ ਅੱਜ ਉਹਨਾਂ ਦੀ ਡੈੱਡ ਬੋਡੀ ਇੱਥੇ ਆਈ ਹੈ, ਜੋ ਕਿ ਬਹੁਤ ਇੱਕ ਮੰਦਭਾਗੀ ਘਟਨਾ ਸਾਡੇ ਸ਼ਹਿਰ ਲਈ। ਔਰ ਜਿਹੜਾ ਇਹ ਪਰਿਵਾਰ ਆ, ਬਹੁਤ ਹੀ ਲੋਕਾਂ ਨਾਲ ਮਿਲਣਯੋਗ ਆ ਔਰ ਸਮਾਜ ਸੇਵੀ ਪਰਿਵਾਰ ਆ। ਸਾਡੇ ਰਜਿੰਦਰ ਸਿੰਘ ਕਾਕਾ ਜੀ ਨੇ ਇਹ ਸਾਰਾ ਜਿਹੜਾ ਸ਼ਮਸ਼ਾਨ ਘਾਟ ਆ, ਇਹ ਵੀ ਆਪਦੇ ਹੱਥੀਂ ਆਪ ਤਿਆਰ ਕਰਾਇਆ ਔਰ ਇਹ ਨਹੀਂ ਪਤਾ ਸੀ ਕਿ ਅੱਜ ਆਪਦੇ ਬੱਚੇ ਨੂੰ ਇੱਥੇ ਲੈ ਕੇ ਆਉਣਾ ਪਊਗਾ। ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਔਰ ਸਾਡੇ ਸ਼ਹਿਰ Raikot ਸ਼ਹਿਰ ਨੂੰ ਪੂਰਾ ਸਦਮੇ 'ਚ।